ਜਸਵਿੰਦਰ ਭੱਲਾ ਜੀ ਨੇ ਛੋਟੇ ਤੋਂ ਛੋਟੇ ਐਕਟਰ, ਵੱਡੇ ਤੋਂ ਵੱਡੇ ਐਕਟਰ ਦੇ ਨਾਲ, ਹਰ ਇੱਕ ਨਾਲ ਜਸਵਿੰਦਰ ਭੱਲਾ ਜੀ ਨੇ ਕੰਮ ਕੀਤਾ ਹੋਇਆ। ਪਰ ਅੱਜ ਪਤਾ ਲੱਗ ਚੁੱਕਿਆ ਸੰਸਕਾਰ ਤੇ ਕਿਹੜੇ ਜਸਵਿੰਦਰ ਭੱਲਾ ਨੂੰ ਅਸਲ ਦੇ ਵਿੱਚ ਦਿਲ ਤੋਂ ਚਾਹੁੰਦੇ ਸੀ, ਕਿਹੜੇ ਕਿਹੜੇ ਉਹਨਾਂ ਦੇ ਸੰਸਕਾਰ ਤੇ ਉਹਨਾਂ ਦੇ ਘਰੇ ਜਿਹੜੇ ਐਕਟਰ ਐਕਟਰਨੀਆਂ ਜਿਹੜੀਆਂ ਪਹੁੰਚੀਆਂ ਨੇ, ਕਿੰਨਿਆਂ ਨੇ ਹੀ ਕੰਮ ਕੀਤਾ। ਸ਼ਾਮ ਨੂੰ ਫਿਲਮ ਫੇਅਰ ਅਵਾਰਡ ਸੀ, ਹਜੇ ਸੀਵਾ ਠੰਡਾ ਨਹੀਂ ਹੋਣ ਦਿੱਤਾ, ਆਪਦੇ ਅਵਾਰਡਾਂ ਦੀ ਪੈ ਗਈ। ਬਹੁਤ ਸਾਰੇ ਉੱਥੇ ਮਗਰਮੱਛ ਦੇ ਹੰਝੂ ਰੋ ਕੇ ਗਏ ਜਿਹੜੇ ਸੰਸਕਾਰ ਤੇ, ਉਹ ਨਾਲ ਦੀ ਨਾਲ ਹੀ ਆਪਦਾ ਫਿਲਮ ਫੇਅਰ ਅਵਾਰਡ ਦੇ ਵਿੱਚ ਭੱਜ ਗਏ। ਯਾਰੀ ਨਿਭਾਈ ਆ ਤਾਂ gurpreetghuggi ਜੀ ਨੇ, gippygrewal ਜੀ ਨੇ, binnu Dhillon ਨੇ, ਕਰਮਜੀਤ ਅਨਮੋਲ ਨੇ, ਜਿਨ੍ਹਾਂ ਨੇ ਇਕੱਠਿਆਂ ਹੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਹਾਲਾਂਕਿ ਫਿਲਮ ਅਵਾਰਡ ਮਿਲਿਆ ਉਹਨਾਂ ਨੂੰ, ਜਿਹੜੀ ਉਹਨਾਂ ਦੀ ਫਿਲਮ ਆਈ ਸੀ ਅਰਦਾਸ ਸਰਬੱਤ ਭਲੇ ਦੀ, ਉਹਦੇ ਲਈ ਫਿਲਮ ਅਵਾਰਡ ਮਿਲਿਆ, ਪਰ ਦੁੱਖ ਬਹੁਤ ਜ਼ਿਆਦਾ ਤੇ ਇਸੇ ਦੁੱਖ ਦੇ ਵਿੱਚ ਉਹ ਫਿਲਮ ਅਵਾਰਡ ਲੈਣ ਗਏ ਹੀ ਨਹੀਂ।